ਦੇਖੋ, ਹਰ ਇੱਕ ਧਰਮ ਦਾ ਆਦਰ ਸਨਮਾਨ ਕਰਨਾ ਚਾਹੀਦਾ ਹੈ। ਜੇ ਕੋਈ ਹਿੰਦੂ ਪਰਿਵਾਰ ਗੁਰਦੁਆਰਿਆਂ ਚ ਆ ਰਿਹਾ, ਜੇ ਇਹ ਥੋੜ੍ਹਾ ਕਿਸੇ ਨੂੰ ਮਨਾ ਮੈਂ ਕਹਿੰਦਾ ਜੀ, ਚਲੋ ਆਪਾਂ ਹੋਰ ਗੱਲ ਕਰਦੇ ਨੇ, ਅਸੀਂ 13-13 ਹੱਟੀ ਦੀ ਸੇਵਾ ਕਰਦੇ ਪਏ ਹਾਂ ਜੀ।
ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ।
ਸੇਵਾ ਹੀ ਕਰਦੇ ਪਏ ਹਾਂ। ਸਾਨੂੰ ਕਦੀ ਕਿਸੇ ਨੇ ਪੁੱਛਿਆ ਕਿ ਇੱਕ ਹਿੰਦੂ ਪਰਿਵਾਰ ਨੇ ਦਿੱਤੀ ਸੇਵਾ ਕਿ ਸਿੱਖ ਪਰਿਵਾਰ ਨੇ ਦਿੱਤੀ?
ਨਹੀਂ, ਨਹੀਂ, ਮੈਂ ਕਈ
ਪਤਾ ਹੀ ਨਹੀਂ ਲੱਗਦਾ ਜੀ।
ਬਿਲਕੁਲ ਜੀ, ਬਿਲਕੁਲ।
ਕਈ ਮੈਂ ਇੱਥੇ ਹਿੰਦੂ ਪਰਿਵਾਰ ਮੈਂ ਦੇਖੇ ਜਿਹੜੇ ਲੇਡੀਜ਼, ਮੈਂ ਕੱਲ੍ਹ ਪਰਸੋਂ 2-3 ਦਿਨ ਪਹਿਲੇ ਗੱਲ ਕਰ ਰਿਹਾ ਸੀ, ਕਹਿੰਦੇ ਬੇਟਾ ਮੈਂ ਤਾਂ ਰੋਜ਼ ਸਵੇਰੇ, ਇੱਕ ਹਿੰਦੂ ਪਰਿਵਾਰ ਦੀ ਇੱਕ ਅੱਛੀ ਲੇਡੀ ਸੀ ਸੀਨੀਅਰ, ਮੈਂ ਰੋਜ਼ ਸਵੇਰੇ ਸੁਖਮਨੀ ਸਾਹਿਬ ਦਾ ਇੱਕ ਪਾਠ ਕਰਦੀ ਹਾਂ।
ਦੱਸੋ ਫਿਰ ਵੀਰ ਜੀ, ਸਮਝੋ ਕਮੀ ਕਿੰਦੇ ਚ ਹੈ? ਜੇ ਹਿੰਦੂ ਪਰਿਵਾਰ ਵਾਲੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਆ, ਅਸੀਂ ਮੰਦਿਰ ਦੇ ਵਿੱਚ ਜਾ ਕੇ ਸਤਿਕਾਰ ਕਰਦੇ ਹਾਂ ਹਰ ਇੱਕ ਦਾ, ਠੀਕ ਹੈ, ਸਾਡੇ ਲਈ ਸਿੱਖ ਲਈ ਮੂਰਤੀ ਪੂਜਾ ਮਨਾ ਹੈ, ਉਹ ਇਕੱਲੀ ਹਿੰਦੂਆਂ ਦੀ ਨਹੀਂ, ਉਹ ਸਾਡੀ ਵੀ ਮੂਰਤੀ ਪੂਜਾ ਮਨਾ ਹੈ। ਫਿਰ ਸਾਨੂੰ ਉਹ ਵੀ ਸਮਝਣਾ ਚਾਹੀਦਾ। ਸੋ ਵਿਸ਼ਾ ਇਹੀ ਹੈ, ਚਰਚਾ ਵੀ ਇਹੀ ਹੈ ਕਿ ਸਿੱਖ ਇਤਿਹਾਸ ਦੇ ਉੱਤੇ ਜਿਹੜੀਆਂ ਫਿਲਮਾਂ ਹੈ ਨਾ, ਇਹਨੂੰ ਜੇ ਬਣਾਉਣੀ ਹੈ ਸੈਂਸਰ ਬੋਰਡ ਆ ਲੈਣ ਦਿਓ, ਸੈਂਸਰ ਬੋਰਡ ਆਏਗਾ। ਉਹ ਕਿ ਸੈਂਸਰ ਬੋਰਡ 'ਚ ਤੁਸੀਂ ਕੀ ਸੋਚਦੇ ਆਮ ਬੰਦੇ ਬਿਠਾ ਦੇਣਗੇ?